ਹੈਲੋ, ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ? ਆਪਾਂ ਬਾਈ ਵਿਸ਼ਾਲ ਦਾ ਸੀਜ਼ਨ ਕਰਿਆ ਏ ਪੂਰਾ ਤੇ ਹੁਣ ਆਪਾਂ ਆ ਗਏ ਆਪਣੀ ਕਰਤਾਰ ਤੇ। ਤੇ ਹੁਣ ਇੱਥੇ ਆਪਣੇ ਚੱਲ ਪਊ ਬਾਈ 5 ਤਰੀਕ ਨੂੰ ਕੰਮ। ਤੇ ਰਿਪੇਅਰ ਆਪਾਂ ਪਹਿਲਾਂ ਕਰ ਗਏ ਸੀਗੇ ਤੇ ਹੁਣ ਮਾੜਾ ਮੋਟਾ ਕੰਮ ਜਿਹਾ ਰਹਿੰਦਾ ਤੇ ਉਹ ਅੱਜ ਕਰੀ ਜਾਂਦੇ ਆ। ਤੇ ਇਸ ਤੋਂ ਬਾਅਦ ਆਪਣੇ ਬਸ ਇੱਕ ਦੋ ਦਿਨਾਂ ਨੂੰ ਤਿਆਰੀ ਆ ਬਈ, ਆਪਣੇ ਚੱਲ ਪੈਣਾ 5-6 ਤਰੀਕ ਤੱਕ ਕੰਮ। ਤੇ ਉਧਰ ਆਪਣਾ ਕੰਮ ਲੱਗ ਰਿਹਾ ਜੀਵਨ, ਇੱਥੇ ਆਪਣੇ ਨਾਲ ਜੀਵਨ ਆ ਬਾਈ, ਉਹਦੀ ਵੀ ਵੀਡੀਓ ਪਾਇਆ ਕਰਾਂਗੇ ਆਪਾਂ। ਤੇ ਹੋਰ ਠੀਕ ਹੋ? ਚਲੋ ਠੀਕ ਹੈ ਬਾਈ ਜੀ। ਬਾਕੀ ਤੁਹਾਨੂੰ ਦਿਖਾਉਂਦੇ ਆ ਕਣਕਾਂ ਆਪਣੇ ਇਹੋ ਜਿਹੀਆਂ ਹੋ ਰਹੀਆਂ ਬਾਈ ਆਪਣੇ ਹਰਿਆਣੇ 'ਚ। 5 ਤਰੀਕ ਤੱਕ ਆਪਣੇ ਕੰਮ ਤਕਰੀਬਨ ਚੱਲ ਪੂਗਾ ਬਾਈ। ਧੰਨਵਾਦ ਬਾਈ।